ਅਸੀਂ ਨੁਸਖਾ ਫਾਰਮੂਲਾ ਸਮਝਾਂਗੇ ਕਿ ਇਹ ਜਿਹੜੀ ਲੱਕੜ ਹੈ ਕਿਸ ਚੀਜ਼ ਦੀ ਹੈ ਔਰ ਇਹ ਪਾਊਡਰ ਜਿਹੜਾ ਰੱਖਿਆ ਹੋਇਆ ਹੈ, ਇਹਦਾ ਇਸਤੇਮਾਲ ਕਿਵੇਂ ਕਰਨਾ ਹੈ। ਇਸਤੇਮਾਲ ਕਿਵੇਂ ਕਰਾਂਗੇ ਜੀ ਇਹਦਾ?
ਬਿਲਕੁਲ ਜੀ ਬਿਲਕੁਲ, ਇਹਨੂੰ ਇਸਤੇਮਾਲ ਕਰਨ ਦੇ ਦੋ ਤਰੀਕੇ ਆ, ਜਿੰਨੀਆਂ ਵੀ ਭੈਣਾਂ ਮੇਰੀਆਂ ਇਹ ਵੀਡੀਓ ਦੇਖ ਰਹੀਆਂ ਨੇ। ਤੁਸੀਂ ਪਹਿਲਾਂ ਕੀ ਕਰਨਾ ਵਾ, 2 ਗਲਾਸ ਪਾਣੀ ਦੇ ਵਿੱਚ ਆ ਦੋ ਹਰਬਸ, ਯਾਨੀ ਕਿ ਦੋ ਲੱਕੜਾਂ, ਠੀਕ ਆ, ਦੋ ਡੰਡੀਆਂ ਤੁਸੀਂ ਪਾਣੀ ਦੇ ਵਿੱਚ ਉਬਾਲ ਲੈਣੀਆਂ ਚੰਗੀ ਤਰ੍ਹਾਂ। ਜਦੋਂ 2 ਗਲਾਸ ਪਾਣੀ ਦਾ ਇੱਕ ਗਲਾਸ ਰਹਿ ਜਾਵੇ, ਉਦੋਂ ਉਸ ਪਾਣੀ ਨੂੰ ਪੀ ਲੈਣਾ। ਔਰ ਉਸ ਤੋਂ ਬਾਅਦ ਦੂਜਾ ਤਰੀਕਾ ਵੀ ਤੁਸੀਂ ਕੀ ਕਰਨਾ ਵਾ, ਇੱਕ ਗਲਾਸ ਗਰਮ ਪਾਣੀ ਕਰਨਾ ਵਾ, ਉਹਦੇ ਵਿੱਚ ਅੱਧਾ ਚਮਚ ਉਹਨੂੰ ਚੰਗੀ ਤਰ੍ਹਾਂ ਘੋਲ ਕੇ ਉਸ ਤੋਂ ਬਾਅਦ ਉਹਨੂੰ ਪੀ ਲੈਣਾ। ਇਸ ਗਲਾਸ ਨੇ ਤੁਹਾਡੀ PCOD ਦੀ ਕਹਾਣੀ ਨੂੰ ਖਤਮ ਕਰ ਦੇਣਾ।
ਹੋਰ ਕੀ ਕੰਮ ਕਰੇਗਾ ਇੱਕ ਗਲਾਸ?
ਇੱਕ ਗਲਾਸ ਤੁਹਾਡੀ PCOD ਨੂੰ ਕੰਟਰੋਲ ਕਰੇਗਾ। ਇੱਕ ਗਲਾਸ PCOD ਦੇ ਕਾਰਨ ਸਟ੍ਰੈਸ ਆ ਰਿਹਾ, ਉਹਨੂੰ ਕੰਟਰੋਲ ਕਰੇਗਾ। ਇੱਕ ਗਲਾਸ ਡਾਈਜੈਸ਼ਨ ਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਹਾਰਮੋਨਸ ਅਨਬੈਲੈਂਸ ਨੇ, ਬੈਲੈਂਸ ਕਰੇਗਾ। ਇੱਕ ਗਲਾਸ ਅਗਰ ਨੀਂਦ ਦੀ ਸਮੱਸਿਆ ਵਾ, ਉਹਨੂੰ ਸਹੀ ਕਰੇਗਾ।